ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਕਿਉਂਕਿ ਤੁਹਾਡੇ ਪਿਆਰ ਤੇ ਸਦਕਾ ਆਪਣਾ ਚੈਨਲ ਇੱਥੇ ਤੱਕ ਪਹੁੰਚ ਚੁੱਕਿਆ ਹੈਗਾ ਨਾ। ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਬਹੁਤ-ਬਹੁਤ ਧੰਨਵਾਦ। ਅੱਜ ਮੈਂ ਤੁਹਾਨੂੰ ਜ਼ਿੰਦਗੀ ਦੀਆਂ ਕੁਝ ਅਜਿਹੀਆਂ ਗੱਲਾਂ ਦੱਸਣ ਲੱਗੀ ਹਾਂ ਜਿਹੜੀਆਂ ਕਿ ਤੁਸੀਂ ਅਪਣਾ ਲਈਆਂ ਤਾਂ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਦੇਖੋ, ਕਦੇ ਵੀ ਆਪਾਂ ਹਨਾ ਨੌਕਰੀ ਕਰਨ ਜਾਂਦੇ ਹਾਂ ਜਾਂ ਕੋਈ ਇੰਟਰਵਿਊ ਦੇਣ ਜਾਂਦੇ ਹਾਂ ਜਾਂ ਆਪਾਂ ਹਨਾ ਹਰ ਇੱਕ ਪੜ੍ਹਾਈ ਦੀ ਕੋਸ਼ਿਸ਼ ਕਰਦਾ ਕਿ ਮੈਂ ਇੱਕ ਦਿਨ ਜ਼ਿੰਦਗੀ ਵਿੱਚ ਕਾਮਯਾਬ ਹੋਵਾਂ, ਪਰ ਨਹੀਂ ਹੋ ਪਾਉਂਦਾ ਹਨਾ। ਆਈਲੈਟਸ ਕਰਦੇ ਹੋ ਤੁਸੀਂ, ਵਿਦੇਸ਼ ਜਾਣਾ ਚਾਹੁੰਦੇ ਹੋ, ਤੁਹਾਡਾ ਉਹ ਨਹੀਂ ਬਣ ਰਿਹਾ, ਘਰ ਦੇ ਕਲੇਸ਼, ਘਰ ਵਿੱਚ ਪੈਸਾ ਕੁਝ ਵੀ ਨਹੀਂ ਹਨਾ ਹੁੰਦਾ, ਤੇ ਇਦਾਂ ਦੀਆਂ ਹਨਾ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰਨ ਦਾ ਮੈਂ ਤੁਹਾਨੂੰ ਅੱਜ ਇੱਕ ਬਹੁਤ ਹੀ ਵਧੀਆ ਹਨਾ ਨੁਕਤਾ ਦੱਸੂੰਗੀ, ਜੁਗਤੀ ਦੱਸੂੰਗੀ, ਜਿਹੜੀ ਕਿ ਤੁਸੀਂ ਅਪਣਾ ਕੇ ਸਾਰੀਆਂ ਚੀਜ਼ਾਂ ਨੂੰ ਦੂਰ ਕਰ ਸਕਦੇ ਹੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਤੇ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਨਾ। ਪਹਿਲਾਂ ਮੈਂ ਸ਼ਾਰਟ ਵੀਡੀਓ ਪਾਈ ਸੀਗੀ, ਕਿਉਂਕਿ ਸ਼ਾਰਟ ਦੇ ਵਿੱਚ ਇੰਨਾ ਦੱਸਿਆ ਨਹੀਂ ਜਾਂਦਾ, ਤੇ ਇਸ ਲਈ ਮੈਂ ਅੱਜ ਲੌਂਗ ਵੀਡੀਓ ਤੁਹਾਡੇ ਵਾਸਤੇ ਪਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਅਗਰ ਤੁਹਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ ਤਾਂ ਤੁਸੀਂ ਸਭ ਤੋਂ ਪਹਿਲਾਂ, ਕਿਉਂਕਿ ਕਈ ਭੈਣਾਂ ਨੂੰ ਹੁੰਦਾ ਵੀ ਉਹਨਾਂ ਦੇ ਮਤਲਬ ਕਿ ਪੁੱਤਰ ਨੇ ਜਿਹੜੇ ਨਹੀਂ ਵਿਆਹੇ ਜਾਂਦੇ, ਨਸ਼ਿਆਂ 'ਚ ਪੈ ਜਾਂਦੇ ਨੇ ਨਾ, ਕਿਸੇ ਵੀ ਚੀਜ਼ ਦੀ ਤੁਸੀਂ ਅਰਦਾਸ ਕਰ ਲਿਓ, ਮੈਂ ਤੁਹਾਨੂੰ ਅੱਜ ਅਲੱਗ-ਅਲੱਗ ਦੱਸੂੰਗੀ ਤਾਂ ਤੁਹਾਡੀ ਹਰ ਇੱਕ ਮਨੋਕਾਮਨਾ ਸੰਪੂਰਨ ਹੋਊਗੀ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਸਵੇਰੇ ਉੱਠਣਾ, ਉੱਠ ਕੇ ਕੇਸੀ ਇਸ਼ਨਾਨ ਕਰ ਲੈਣਾ। ਕੇਸੀ ਇਸ਼ਨਾਨ ਕਰਕੇ ਤੁਸੀਂ ਨੇ ਸੁੱਚੇ ਬਸਤਰ ਪਾ ਕੇ, ਮਤਲਬ ਕਿ ਸੁੱਚੇ ਕੱਪੜੇ ਪਾ ਕੇ ਤੁਸੀਂ ਨੇ ਥੋੜੀ ਜਿਹੀ ਹਨਾ ਪ੍ਰਸ਼ਾਦ ਤਿਆਰ ਕਰ ਲੈਣਾ ਚਾਹੀਦਾ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਕੜਛੀ ਹਨਾ ਘਿਓ ਦੀ ਲੈ ਕੇ, ਸੁੱਚੇ ਬਰਤਨ ਹੋਣ, ਸੁੱਚੇ ਬਰਤਨ ਮਤਲਬ ਕਿ ਤੁਸੀਂ ਨੇ ਜਦੋਂ ਦੇਗ ਸਜਾਉਣ ਲੱਗ ਜਾਣਾ ਉਸ ਟਾਈਮ ਤੁਸੀਂ ਬੋਲਣਾ ਨਹੀਂ ਹੈਗਾ, ਤੁਸੀਂ ਚੁੱਪ ਕਰਕੇ ਹਨਾ ਆਪਦਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦੇਣਾ। ਅਗਰ ਤੁਹਾਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ ਤਾਂ ਤੁਸੀਂ ਮੂਲ ਮੰਤਰ ਜਾਂ ਵਾਹਿਗੁਰੂ ਗੁਰੂ ਮੰਤਰ ਦਾ ਪਾਠ ਸ਼ੁਰੂ ਕਰ ਸਕਦੇ ਹੋ। ਸੰਪੂਰਨ ਪ੍ਰਸ਼ਾਦ ਤੁਸੀਂ ਹਨਾ ਇੱਕ ਕੜਛੀ ਦਾ ਸਜਾ ਲਓ, ਕਿਉਂਕਿ ਤੁਸੀਂ ਨੇ ਅਰਦਾਸ ਹੀ ਕਰਨੀ ਹੈ ਨਾ, ਕਿਸੇ ਵੀ ਕਾਰਜ ਦੀ ਅਰਦਾਸ ਕਰਨੀ ਹੈ ਇਸੇ ਤਰੀਕੇ ਨਾਲ ਕਰਨੀ ਹੈਗੀ। ਤੇ ਪ੍ਰਸ਼ਾਦ ਤਿਆਰ ਕਰਕੇ ਤੁਸੀਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਤੋਂ ਲੈ ਕੇ ਐਂਡ ਤੱਕ ਸੰਪੂਰਨ ਕਰ ਲੈਣਾ ਹੈਗਾ। ਅਗਰ ਨਹੀਂ ਆਉਂਦਾ ਤੁਹਾਨੂੰ ਮੂੰਹ ਜ਼ਬਾਨੀ ਤਾਂ ਤੁਸੀਂ ਵਾਹਿਗੁਰੂ ਗੁਰੂ ਮੰਤਰ ਜਾਂ ਮੂਲ ਮੰਤਰ ਦਾ ਪਾਠ ਕਰ ਲੈਣਾ ਹੈਗਾ। ਤੇ ਉਸ ਤੋਂ ਬਾਅਦ ਕੋਈ ਵੀ ਸੁੱਚਾ ਕੱਪੜਾ ਵਿਛਾ ਕੇ ਕਿਸੇ ਜਗ੍ਹਾ ਤੇ, ਸਾਫ਼ ਜਗ੍ਹਾ ਤੇ ਤੁਸੀਂ ਉੱਚੀ ਥਾਂ ਤੇ ਨਾ ਪ੍ਰਸ਼ਾਦ ਨੂੰ ਰੱਖ ਲੈਣਾ। ਲਵੇ ਇੱਕ ਕਿਰਪਾਨ ਰੱਖ ਲੈਣੀ ਹੈ ਨਾ, ਜਿਹੜੀ ਆਪਣੀ ਸ੍ਰੀ ਸਾਹਿਬ ਵਾਲੀ ਕਿਰਪਾਨ ਹੁੰਦੀ ਹੈ, ਤੇ ਲਵੇ ਇੱਕ ਗਲਾਸ ਪਾਣੀ ਦਾ ਰੱਖ ਲੈਣਾ। ਉਸ ਤੋਂ ਬਾਅਦ ਚੌਂਕੜਾ ਲਗਾ ਕੇ ਨਾ ਨੀਚੇ ਫਰਸ਼ ਤੇ ਕੋਈ ਸੁੱਚਾ ਕੱਪੜਾ ਵਿਛਾ ਕੇ ਚੌਂਕੜਾ ਲਗਾ ਕੇ ਬੈਠ ਜਾਣਾ ਤੇ ਅਰਦਾਸ ਕਰਨੀ ਹੈ ਸਭ ਤੋਂ ਪਹਿਲਾਂ ਕਿ ਹੇ ਵਾਹਿਗੁਰੂ ਜੀ, ਜਿਹੜੇ ਵੀ ਕਾਰਜ ਲਈ ਤੁਸੀਂ ਅਰਦਾਸ ਕਰ ਰਹੇ ਹੋ ਵੀ ਮੈਂ ਇਸ ਕਾਰਜ ਲਈ ਅਰਦਾਸ ਕਰ ਰਹੀ ਹਾਂ, ਕਿਰਪਾ ਕਰਨੀ, ਅਗਰ ਮੇਰੇ ਕਰਮਾਂ 'ਚ ਤੁਸੀਂ ਪਹਿਲਾਂ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ, ਕਿਉਂਕਿ ਪਹਿਲਾਂ ਵੀ ਲਿਖਣ ਵਾਲੇ ਤੁਸੀਂ ਹੋ ਤੇ ਹੁਣ ਵੀ ਲਿਖਣ ਵਾਲੇ ਤੁਸੀਂ ਹੋ। ਕਿਰਪਾ ਕਰਨੀ, ਇਸ ਕਾਰਜ ਲਈ ਮੈਂ ਆਪਣਾ ਅਰਦਾਸ ਕਰ ਰਹੀ ਹਾਂ, ਮੇਰੇ ਇਸ ਕਾਰਜ ਨੂੰ ਸੰਪੂਰਨ ਕਰਨਾ। ਤੇ ਉਸ ਤੋਂ ਬਾਅਦ ਤੁਸੀਂ ਨੇ ਇੱਕ ਜਪਜੀ ਸਾਹਿਬ ਦਾ ਪਾਠ ਤੇ ਇੱਕ ਆਨੰਦ ਸਾਹਿਬ ਦਾ ਪਾਠ ਕਰਨਾ ਹੈਗਾ। ਦੋਨੋਂ ਪਾਠ ਕਰਕੇ ਫਿਰ ਤੁਸੀਂ ਨੇ ਜਿਹੜਾ ਆਪਣਾ ਕੜਾਹ ਪ੍ਰਸ਼ਾਦ ਬਣਾਇਆ ਹੈਗਾ ਹਨਾ, ਉਹਨੂੰ ਭੋਗ ਲਗਾਉਣਾ। ਭੋਗ ਲਵਾ ਕੇ ਥੋੜਾ ਜਿਹਾ ਪਹਿਲਾਂ ਗੁਰੂ ਸਾਹਿਬਾਂ ਦਾ ਕੱਢਣਾ, ਫਿਰ ਉਹਨੂੰ ਵਿੱਚ ਰਲਾ ਲੈਣਾ, ਫਿਰ ਪੰਜਾਂ ਪਿਆਰਿਆਂ ਦਾ ਕੱਢਣਾ, ਫਿਰ ਉਹਨੂੰ ਵਿੱਚ ਰਲਾ ਲੈਣਾ, ਫਿਰ ਤੁਸੀਂ ਨੇ ਸਾਰਿਆਂ ਨੂੰ ਹਨਾ ਵਰਤਾਉਣਾ। ਤੇ ਉਦੋਂ ਫਿਰ ਅਰਦਾਸ ਕਰਨੀ ਕਿ ਹੇ ਵਾਹਿਗੁਰੂ ਜੀ, ਸਾਤੋਂ ਪਾਠ ਕਰਦੇ ਤੋਂ ਪ੍ਰਸ਼ਾਦ ਬਣਾਉਂਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕੀਆਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਮਾਫ ਕਰਨ ਤੇ ਸਾਡੀ ਪੜ੍ਹੀ ਸੁਣੀ ਬਾਣੀ ਦਰਗਾਹ ਵਿੱਚ ਲੇਖੇ ਲਾ ਲੈਣਾ। ਤੇ ਭੋਗ ਲਵਾ ਕੇ ਤੁਸੀਂ ਨੇ ਫਿਰ ਸਾਰੀ ਸੰਗਤ ਦੇ ਵਿੱਚ ਜਿੰਨਾ ਵੀ ਤੁਹਾਡੇ ਘਰ ਵਿੱਚ ਵਰਤਾਉਣਾ ਹੈਗਾ। ਤੇ ਉਸ ਤੋਂ ਬਾਅਦ ਹਨਾ ਤੁਸੀਂ ਨੇ ਡੇਲੀ ਇੱਕ ਮੈਂ ਸ਼ਬਦ ਦਾ ਪਾਠ ਦੱਸੂੰਗੀ, ਤੁਸੀਂ ਨੇ ਉਹ ਡੇਲੀ ਕਰਨਾ ਹੈਗਾ। ਤੁਸੀਂ ਨੇ ਉਹ ਪਾਠ ਨੂੰ ਸ਼ੁਰੂ ਕਰਨ ਤੋਂ ਹਨਾ ਪਹਿਲਾਂ ਵਾਹਿਗੁਰੂ ਦੀ ਜਿਹੜੀ ਆਪਣੀ ਮਾਲਾ ਹੁੰਦੀ 108 ਮਣਕਿਆਂ ਦੀ, ਉਹ ਲੈ ਲੈਣੀ ਹੈਗੀ। 108 ਵਾਰੀ ਉਸ ਪਾਠ ਦਾ ਹਨਾ ਤੁਸੀਂ ਨੇ ਡੇਲੀ ਪਾਠ ਕਰਨਾ ਹੈ, ਤਾਂ ਇੱਕ ਸਵਾ ਮਹੀਨੇ ਦੇ ਅੰਦਰ ਅੰਦਰ, ਦੇਖੋ ਮੈਂ ਤੁਹਾਨੂੰ ਯਕੀਨ ਨਾਲ ਕਹਿੰਦੀ ਹਾਂ, 100% ਤੁਹਾਡਾ ਕੰਮ ਨਾ ਇੱਕ ਮਹੀਨੇ ਦੇ ਅੰਦਰ ਅੰਦਰ ਬਣੇਗਾ। ਤੇ ਤੁਸੀਂ ਨੇ ਉਹ ਪਾਠ ਦੀ ਸ਼ੁਰੂਆਤ ਕਰਨੀ ਹੈ। ਦੱਖਣੀ ਮਹੱਲਾ ਪੰਜਵਾਂ ਪੌੜੀ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲੱਖ ਮੀ ਤੋਟ ਨ ਆਵਈ ਖਾਇ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਬੈਰੀ ਮਿੱਤਰ ਸਭ ਕੀਤਿਆਂ ਨੈ ਮੰਗੈ ਮੰਦਾ, ਲੇਖਾ ਕੋਈ ਨ ਪੁੱਛਈ ਜਾ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰੀਐ ਜਾ ਤੁਧ ਭਾਵੰਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖੋ, ਇਸ ਸ਼ਬਦ ਦਾ ਤਾਂ ਤੁਸੀਂ ਨੇ ਪਾਠ ਕਰਨਾ 108 ਵਾਰੀ ਹੈ ਨਾ, ਜਿਹੜੀ ਮਾਲਾ ਲੈ ਕੇ ਮਾਰਨਿੰਗ ਟਾਈਮ ਕਰਨੀ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈ ਨਾ ਤੁਹਾਡਾ ਜਲ ਹੈਗਾ, ਉਹਨੂੰ ਛਕਣਾ ਵੀ ਹੈ ਤੇ ਸਾਰੇ ਘਰ ਦੇ ਵਿੱਚ ਨਾ ਛਿੱਟਾ ਵੀ ਦੇਣਾ ਹੈਗਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਇੰਟਰਵਿਊ ਦੇਣ ਜਾਂਦੇ ਹੋ, ਆਈਲੈਟਸ ਦਾ ਪੇਪਰ ਦੇਣ ਜਾਂਦੇ ਹੋ, ਵੀਜ਼ਾ ਅਪਲਾਈ ਕਰਨ ਜਾਂਦੇ ਹੋ, ਸਭ ਤੋਂ ਪਹਿਲਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਜਾਣੀ ਕਿ ਹੇ ਵਾਹਿਗੁਰੂ ਜੀ, ਤੁਸੀਂ ਮੇਰੇ ਅੰਗ ਸੰਗ ਸਹਾਈ ਰਹਿਣਾ। ਹਾਂਜੀ, ਤੁਸੀਂ ਨੇ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਮੇਰੇ ਅਫਸਰ, ਡਾਕਟਰ, ਸਭ ਕੁਝ ਤੁਸੀਂ ਹੀ ਹੋ ਨਾ, ਜਿੱਥੇ ਵੀ ਅਸੀਂ ਜਾ ਰਹੇ ਹਾਂਗੇ, ਤਾਂ ਤੁਸੀਂ ਨੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੇਰਾ ਆਈਲੈਟਸ ਦਾ ਪੇਪਰ ਹੈ ਜਾਂ ਮੇਰੀ ਨੌਕਰੀ ਹੈ, ਸਾਰਾ ਕੁਝ ਹੈ ਨਾ ਤੁਸੀਂ ਨੇ ਕਰਵਾਉਣਾ ਹੈ। ਦੇਖੋ, ਇਹ ਤਾਂ ਹੋ ਗਈ ਆਪਣੀ ਘਰ ਤੋਂ ਸਟਾਰਟ ਹੋਣ ਦੀ ਗੱਲ। ਤੇ ਜਦੋਂ ਆਪਾਂ ਰਸਤੇ ਦੇ ਵਿੱਚ ਜਾ ਰਹੇ ਹਾਂ ਤਾਂ ਮੋਬਾਈਲ ਤੇ ਤੁਸੀਂ ਇੱਕ ਵਾਰੀ ਹਨਾ, ਪੰਜ ਵਾਰੀ ਕਰਨਾ ਇਹ, ਮਤਲਬ ਕਿ ਬ੍ਰਹਮ ਕਵਚ ਦਾ ਪਾਠ ਹੈ, ਪੰਜ ਵਾਰੀ ਤੁਸੀਂ ਕਰਿਓ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮੈਂ ਭਰੋਸਾ ਰੱਖ ਕੇ ਤੁਹਾਨੂੰ ਹਨਾ ਕਹਿਣੀ ਕਿ ਉਹ ਹਰ ਇੱਕ ਜਗ੍ਹਾ ਤੇ ਤੁਹਾਡੇ ਅੰਗ ਸੰਗ ਸਹਾਈ ਹੋ ਕੇ ਤੁਹਾਨੂੰ ਹਰ ਇੱਕ, ਚਾਹੇ ਤੁਸੀਂ ਆਈਲੈਟਸ ਦਾ ਪੇਪਰ ਦੇ ਰਹੇ ਹੋ, ਚਾਹੇ ਤੁਸੀਂ ਕੋਈ ਇੰਟਰਵਿਊ ਦੇ ਰਹੇ ਹੋ, ਤੁਹਾਨੂੰ ਹਰ ਇੱਕ ਵਿਘਨ ਤੋਂ ਬਚਾ ਕੇ ਤੁਹਾਨੂੰ ਉਹਦੇ ਵਿੱਚ ਕਾਮਯਾਬੀ ਬਖਸ਼ਣਗੇ। ਕਿਰਪਾ ਕਰਨੀ ਹੈ ਨਾ ਸਾਰੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਦਾ ਨਾਮ Maa ka pyar or vlog ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵਾਹਿਗੁਰੂ ਜੀ ਤੇ ਭਰੋਸਾ ਰੱਖਣਾ। ਦੇਖੋ, ਜਿਨ੍ਹਾਂ ਭੈਣਾਂ ਦੇ ਹਨਾ ਪਤੀ ਜਾਂ ਭਰਾ ਸ਼ਰਾਬ ਪੀਂਦੇ ਨੇ ਹਨਾ, ਉਹਨਾਂ ਵਾਸਤੇ ਮੈਂ ਇੱਕ ਵੀਡੀਓ ਪਹਿਲਾਂ ਵੀ ਅਪਲੋਡ ਕੀਤੀ, ਮੈਂ ਦੁਬਾਰਾ ਵੀ ਦੱਸ ਦਿੰਦੀ ਹਾਂ। ਤੇ ਤੁਸੀਂ ਨੇ ਨਾ 21 ਦਿਨ, 31 ਦਿਨ, 41 ਦਿਨ ਅਰਦਾਸ ਸੁੱਖ ਲਓ, ਰੋਟੀ ਖਾਣੀ ਭੁੱਲ ਜਾਓ, ਹੜ੍ਹ ਆ ਜਾਣ, ਤੂਫਾਨ ਆ ਜਾਏ, ਪਰ ਤੁਸੀਂ ਅਰਦਾਸ ਦੇ ਵਿੱਚ ਜ਼ਰੂਰ ਜਾਓਗੀਆਂ। ਤੇ ਤੁਸੀਂ ਕਰਕੇ ਦੇਖਿਓ, ਜਿੰਨੇ ਦਿਨ ਤੁਸੀਂ ਸੁੱਖੋਗੇ, ਓਨੇ ਦਿਨਾਂ ਦੇ ਵਿੱਚ ਤੁਹਾਡੇ ਭਰਾ, ਪਤੀ ਜੋ ਵੀ ਹੈਗਾ ਹਨਾ, ਸਾਰੇ ਸ਼ਰਾਬ ਛੱਡ ਜਾਣਗੇ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵਾਹਿਗੁਰੂ ਦਾ ਲੜ ਫੜ ਲਓ, ਸਾਰੇ ਬੇੜੇ ਪਾਰ ਉਤਾਰਨ ਵਾਲੇ ਉਹੀ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ ਜੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।